ਜ਼ਿਆਦਾ ਮੈਜੋਰਿਟੀ ਵੀ ਤਾਂ ਫਿਰ ਤੁਹਾਨੂੰ ਤੰਗ ਕਰਦੀ ਹੈ ਨਾ। ਫਰਜ਼ ਕਰ ਲਓ ਤੁਸੀਂ 92 ਐਮਐਲਏ ਹੋ, 92 ਐਮਐਲਏ ਦੇ ਵਿੱਚੋਂ 5-7 ਕਹਿੰਦੇ ਕਿ ਨਹੀਂ ਭਾਈ, ਆਪਾਂ ਦਿੱਲੀ ਅੱਗੇ ਝੁਕਣਾ ਨਹੀਂ। ਉਹ ਕਹਿੰਦਾ ਨਹੀਂ ਝੁਕਣਾ ਤਾਂ ਭਾਈ ਸਰਕਾਰ ਥੋੜੀ ਡਿੱਗਣ ਲੱਗੀ ਉਹਨਾਂ ਦੀ, ਉਹਨਾਂ ਨੇ ਸਾਨੂੰ 10 ਨੂੰ ਹੀ ਕੱਢ ਕੇ ਬਾਹਰ ਮਾਰਨਾ। ਜੇ ਤੁਹਾਡੀ ਸਰਕਾਰ ਨੈਕ ਟੂ ਨੈਕ ਹੋਵੇ, ਜਦੋਂ ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਵੈਲਿਊ ਪੈਣੀ ਹੈ। ਅੱਜ 92 ਐਮਐਲਏ ਦੀ ਵੈਲਿਊ ਕਿਉਂ ਨਹੀਂ ਪੈ ਰਹੀ? ਉਹ ਇਸ ਕਰਕੇ ਨਹੀਂ ਪੈ ਰਹੀ ਕਿਉਂਕਿ ਤੁਹਾਡੇ ਕੋਲ ਬਹੁਤ ਜ਼ਿਆਦਾ ਮੇਜਰ ਮੈਜੋਰਿਟੀ ਹੈਗੀ ਹੈ, ਤੁਹਾਨੂੰ ਕਿਸੇ ਦੀ ਪਰਵਾਹ ਹੀ ਨਹੀਂ ਹੈ। ਔਰ ਇਹ ਪਰਵਾਹ ਉਦੋਂ ਹੁੰਦੀ ਹੈ ਜਦੋਂ ਤੁਹਾਡੇ ਮਨ ਦੇ ਵਿੱਚ ਇਹ ਆਵੇ ਕਿ ਯਾਰ ਆਹ 2, 4, 6 ਐਮਐਲਏ ਚਲੇ ਗਏ ਨਾ, ਸਾਡੀ ਸਰਕਾਰ ਡਿੱਗ ਸਕਦੀ ਹੈ। ਫਿਰ ਇਹ ਵੀ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਗੱਲ ਹੋਏਗੀ ਕਿ ਜੇ ਮੈਂ ਰਿਜ਼ੈਂਟਮੈਂਟ ਦਿਖਾਈ, ਮੈਂ ਜੇ ਸਰੈਂਡਰ ਨਾ ਕੀਤਾ ਤਾਂ ਮੈਨੂੰ ਪਾਰਟੀ ਚੋਂ ਬਾਹਰ ਕੱਢ ਦੇਣਗੇ।
ਚਲੋ ਕੋਈ ਨਹੀਂ, ਇਹ ਤਾਂ 27 ਬਹੁਤੀ ਦੂਰ ਨਹੀਂ ਨਾ, ਜਦੋਂ ਹੁਣ ਇਹੀ ਲੋਕ ਪਿੰਡਾਂ 'ਚ ਜਾ ਕੇ ਦੁਬਾਰਾ ਵੋਟਾਂ ਮੰਗਣਗੇ, ਇਹਨਾਂ ਨੂੰ ਸਵਾਲ ਤਾਂ ਹੋਊਗਾ ਨਾ ਕਿ ਤੁਸੀਂ ਉੱਥੇ ਕੀਤਾ ਕੀ 5 ਸਾਲ, ਠੀਕ ਹੈ।
ਹਾਂ, ਪਤਾ ਲੱਗੂਗਾ। ਹੂੰ ਹੂੰ ਹੂੰ
ਤਾਂ ਉਹਨਾਂ ਨੂੰ ਇਹ ਚੀਜ਼ ਦਾ ਜਵਾਬ ਵੀ ਦੇਣਾ ਪਊਗਾ ਕਿ ਤੁਸੀਂ 92 ਸੀ, ਤੁਸੀਂ ਲੋੜ ਪੈਣ ਤੇ ਪੰਜਾਬ ਦੇ ਨਾਲ ਨਹੀਂ ਖੜੇ। ਇਹ ਸਭ ਤੋਂ ਜ਼ਿਆਦਾ ਇਹ ਸਵਾਲ ਭਗਵੰਤ ਮਾਨ ਅੱਜ ਜਿੰਨਾ ਮਰਜ਼ੀ ਸਾਡੇ ਵਰਗੇ ਲੋਕਾਂ ਨਾਲ ਫੇਸਬੁੱਕੀ ਵਿਦਵਾਨ ਕਹਿ ਕੇ ਨਾਰਾਜ਼ ਹੋ ਲਵੇ, ਉਹਨੂੰ ਵੀ ਪਤਾ ਕਿ ਸਭ ਤੋਂ ਵੱਡਾ ਸਵਾਲ ਹੀ ਉਸ ਨੂੰ ਇਹ ਹੋਊਗਾ ਕਿ 5 ਸਾਲ ਕਿਵੇਂ ਇੱਥੇ ਪੰਜਾਬ ਦੀ ਸਰਕਾਰ ਚੁਣੀ ਅਸੀਂ ਤੇ ਚਲਦੀ ਸਰਕਾਰ ਦਿੱਲੀ ਤੋਂ ਰਹੀ।
ਹੂੰ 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 ਇਹ ਹੋਣਾ। ਹੂੰ ਹੂੰ
ਭਗਵੰਤ ਮਾਨ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਨੂੰ ਇਸ ਸਵਾਲ ਦਾ ਜਵਾਬ ਦੇਣਾ ਪਊਗਾ।
ਹੂੰ
ਸਾਡੇ ਨਾਲ ਗੁੱਸਾ ਕਰਕੇ ਕੁਝ ਨਹੀਂ ਹੋਣਾ।
ਹੂੰ
ਅਸੀਂ ਅੱਜ ਵੀ, ਮੈਂ ਓਪਨਲੀ ਕਹਿੰਦਾ, ਮੈਂ ਅੱਜ ਵੀ ਭਗਵੰਤ ਮਾਨ ਦਾ ਪੂਰਾ ਸ਼ੁਭਚਿੰਤਕ ਹਾਂ, ਠੀਕ ਹੈ, ਲੇਕਿਨ ਭਗਵੰਤ ਮਾਨ ਵੀ ਤਾਂ ਸਾਡਾ ਤੇ ਪੰਜਾਬ ਦਾ ਸ਼ੁਭਚਿੰਤਕ ਬਣ ਕੇ ਦਿਖਾਵੇ ਨਾ।
ਹੂੰ ਹੂੰ ਹੂੰ
ਆਫਟਰ ਆਲ ਚੁਣਿਆ ਤਾਂ ਉਸ ਨੂੰ ਪੰਜਾਬ ਨੇ ਹੈ ਨਾ, ਉਹਨੂੰ ਦਿੱਲੀ ਨੇ ਤਾਂ ਨਹੀਂ ਚੁਣਿਆ।
ਬਿਲਕੁਲ ਠੀਕ, ਨਹੀਂ ਸੁਣਿਆ। ਹੂੰ।